ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਦਿਖਾਵਾਂਗੇ, ਚੌਵੇਂ ਸੂਈਆਂ ਸਵਾਈਆਂ। ਤੇ ਆਪਾਂ ਪਹੁੰਚੇ ਹਾਂ ਵੀਰ ਹਰਪਾਲ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਜੀ?
ਵਧੀਆ ਵਧੀਆ ਜੱਗੇ ਵੀਰ, ਵਧੀਆ, ਤੁਸੀਂ ਸੁਣਾਓ?
ਹਾਂਜੀ ਬਾਈ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
9914594925।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ, ਇੱਧਰੋਂ ਕਰੀਏ ਕਿ ਉੱਧਰੋਂ ਕਰੀਏ ਸ਼ੁਰੂਆਤ?
ਨਹੀਂ, ਇੱਧਰੋਂ ਕਰੀਏ ਵੱਡੀ ਮੱਝ ਤੋਂ ਜੱਗੇ ਵੀਰ।
ਠੀਕ ਹੈ, ਠੀਕ ਹੈ। ਲਓ ਜੀ, ਪਹਿਲੇ ਨੰਬਰ ਤੇ ਆ ਗਈ ਆ ਬਿਲਕੁਲ ਤਾਜੀ ਸੂਈ।
ਹਾਂਜੀ ਹਾਂ।
ਦੱਸਿਓ ਬਾਈ ਇਹ ਝੋਟੀ ਬਾਰੇ।
ਇਹ ਜੱਗੇ ਵੀਰ ਦੂਜਾ ਸੂਆ ਸੂਈ ਆ।
ਅੱਛਾ ਜੀ।
ਹਾਂਜੀ, ਇਹ ਹਰਿਆਣੇ 'ਚੋਂ ਆਪਾਂ ਲਿਆਂਦੀਆਂ, 6 ਮੱਝਾਂ ਲਿਆਂਦੀਆਂ।
ਅੱਛਾ ਜੀ।
ਤੇ ਇੱਕ ਇਹ ਆ ਤੇ ਇੱਕ ਇਹਦੇ ਤੋਂ ਐਂਡ ਤੇ ਬੱਧੀ ਆ ਤੇ ਤਿੰਨ ਵੇਚੀਆਂ ਆਪਣੀਆਂ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਹਰਿਆਣੇ ਦੀ ਝੋਟੀ। ਬਾਈ, ਕਿੰਨਾ ਇਸ ਟਾਈਮ ਕੋਲ ਦੁੱਧ?
ਇਹ ਜੱਗੇ ਵੀਰ ਹੁਣ ਮੰਨ ਲਾ ਵੀ ਦੁੱਧ ਘਟਾ ਗਈ ਆ।
ਅੱਛਾ ਜੀ।
ਹੁਣ ਇਹ ਟਾਈਮ ਤੇ ਮੰਨ ਲਓ ਵੀ ਤੁਹਾਨੂੰ ਪਤਾ ਸਫਰ ਸੁਫਰ ਬੜਾ ਪੈਂਦਾ, ਇਹ ਟਾਈਮ 16 ਕਿਲੋ ਦੁੱਧ ਹੋਊਗਾ।
ਅੱਛਾ ਜੀ।
ਤੇ 20 22 ਕਿਲੋ ਦੀ ਗਾਰੰਟੀ ਨਾਲ ਆਈ ਆ ਤੇ 2 ਕਿਲੋ ਦੁੱਧ ਘਟ ਗਈ ਹੁਣ ਸਾਡੇ ਕੋਲ ਆਣ ਕੇ।
ਠੀਕ ਹੈ, ਠੀਕ ਹੈ ਜੀ। 18 ਚੌਕ ਲਿਆਂਦੀ?
ਹਾਂਜੀ ਹਾਂਜੀ। ਹਾਂ, 18 ਕਿਲੋ। ਤਾਜੀ ਸੂਈ ਆ, ਜਦ ਮੈਲਾ ਮਾਰਨਾ ਇਹਨੇ।
ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂਜੀ ਹਾਂਜੀ।
ਜਵਾਕ ਕੀ ਜੇ ਪਿੱਛੇ?
ਇਹਦੇ ਮਗਰ ਕੱਟਾ ਹੈ ਵੀਰ ਜੀ।
ਠੀਕ ਹੈ ਜੀ, ਮੇਲ ਕਾਫ ਆ ਗਿਆ। ਤੇ ਖੋਲੋ ਬਾਈ ਫਿਰ, ਖੋਲ ਕੇ ਵਿਖਾਈਏ।
ਹਾਂ, ਲਓ ਜੀ।
ਲਓ ਜੀ, ਹਰਿਆਣੇ ਦੀ ਪਿਓਰ ਜੈਡ ਬਲੈਕ ਆ। ਬਾਕੀ ਕੱਦ ਕਾਠ ਵੀ ਜਿਹੜਾ ਚੰਗਾ ਤੇ ਪਿਓਰ ਦੂਜਾ ਸੂਆ ਸੂਈ ਆ, ਫੇਸ ਕੁਆਲਿਟੀ।
ਆਹ ਕੱਟਾ ਜੀ ਇਹਦਾ।
ਅੱਛਾ ਜੀ।
ਹਾਂ, ਬੋਲਾ।
ਠੀਕ ਹੈ, ਠੀਕ ਹੈ ਜੀ। ਲਓ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ ਤੇ ਬਾਕੀ ਪੰਡਾਂ ਪਾਈਆਂ ਕਰਮ ਵਾਲੀ ਨੇ, ਐਨ ਐਚ ਐਫ ਗਾਵਾਂ ਨੂੰ ਵੀ ਕੱਟਣ ਦੀ ਆ। ਤੇ ਬਾਈ ਕਹਿੰਦਾ ਕਿ 16 18 ਲੀਟਰ ਜਿਹੜਾ ਚੋ ਕੇ ਤੇ ਆਪਾਂ ਲੈ ਕੇ ਆਏ ਹਾਂ, ਤੇ ਬਾਕੀ 2 ਲੀਟਰ ਹੁਣ ਥੋੜਾ ਜਿਹਾ ਫਰਕ ਪਾ ਗਈ ਇੱਥੇ ਆ ਕੇ, ਤੇ 16 ਲੀਟਰ ਜਿਹੜਾ ਮੌਕੇ ਤੇ ਬਿਲਕੁਲ ਹੀ ਦੁੱਧ ਤਿਆਰ ਆ। ਚਲੋ ਕੋਈ ਚੰਗੀ ਸੇਵਾ ਕਰਨ ਵਾਲਾ ਲਾ ਜਾਊਗਾ ਭਰਾ ਤੇ ਦੁੱਧ ਚੰਗਾ ਕੱਢੀ ਜਾਊਗੀ। ਤੇ ਬਈ ਕਿੰਨਾ ਕੁ ਭਰ ਜੂ ਦੁੱਧ ਇਹ?
ਹਾਂਜੀ।
ਕਿੰਨਾ ਭਰੀ ਜਾਊ ਦੁੱਧ?
ਦੁੱਧ ਜੱਗੇ ਵੀ ਤੁਹਾਨੂੰ ਪਤਾ ਵੀ ਜਿਹੜਾ ਆਪਾਂ ਗਰੰਟੀ ਤੇ ਮਾਲ ਲੈਂਦੇ, ਉਹ ਗਰੰਟੀ ਤੇ ਹੀ ਦਿੰਦੇ ਆ।
ਹਾਂਜੀ।
ਉਦਾਂ ਦੇ ਆਪਾਂ ਦੁੱਧ ਦਾ 20 ਕਿਲੋ ਦੀ ਗਰੰਟੀ ਨਾਲ ਮੱਝ ਦੇ ਦਿੰਦੇ ਹਾਂ।
ਅੱਛਾ ਜੀ।
ਹਾਂ, ਬੋਲਾ ਨੇ 20 ਕਿਲੋ ਦੀ ਗਰੰਟੀ ਨਾਲ ਝੋਟੀ ਆਪਾਂ ਦੇ ਦੇਣੀ ਆ।
ਠੀਕ ਹੈ, ਠੀਕ ਹੈ। ਲਓ ਜੀ, 20 ਲੀਟਰ ਦੀ ਗਾਰੰਟੀ ਤੇ ਬਾਈ ਕਹਿੰਦਾ ਕਿ ਚੱਡੇ ਤੇ ਜਿਹੜੀਆਂ ਨਾੜਾਂ ਨੂੜਾਂ ਜਿਹੜੀਆਂ ਬਹੁਤ ਜ਼ਿਆਦਾ ਆ ਗਈਆਂ ਵਾ।
ਹਾਂ, ਨਾੜਾਂ ਨੂੜਾਂ ਦਿਖਾਓ ਅੱਗੇ ਪਿੱਛੇ ਇਹਦੀਆਂ। ਆਹ ਵੇਖੋ, ਨਕਸ਼ਾ ਵਗਿਆ ਦੂਜੇ ਦੋਵੇਂ ਪਾਸੇ ਤੇ।
ਕਰੋ ਜੀ ਚੈੱਕ, ਐਨ ਜਾਲ ਹੀ ਵਿਛਿਆ ਪਿਆ ਜੇ, ਇਹਦਾ ਨਾੜ ਵੀ ਬਹੁਤ ਮੋਟੀ ਆ ਤੇ ਥਣਾਂ ਦਾ ਸਾਈਜ਼ ਪਿਆ ਵੀ ਜਿਹੜਾ ਬਹੁਤ ਹੀ ਚੰਗਾ, ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ।
ਹਾਂ, ਇਹ ਦੇਖੋ, ਇੱਧਰ ਵੀ
ਕਰੋ ਜੀ ਚੈੱਕ।
ਰੋਸ਼ਨ, ਪੂਛ ਫੜ ਪੁੱਤ ਓਏ।
ਲੇਵਾ ਤਿਆਰ ਹੋ ਗਿਆ।
ਹੁਣ ਐਨੂੰ ਕਰ ਇਹਨੂੰ।
ਲਓ ਜੀ, ਦੋਵਾਂ ਸਾਈਡਾਂ ਤੇ ਜਿਹੜੀਆਂ ਨਾੜਾਂ ਨੂੜਾਂ ਦੋਵਾਂ ਸਾਈਡਾਂ ਤੇ ਕਾਫੀ ਆ। ਤੇ ਆਹ ਕਰੋ ਜੀ ਚੈੱਕ ਤੁਸੀਂ, ਚੱਡਾ ਜਿਹੜਾ ਬਹੁਤ ਹੀ ਬਾਕਮਾਲ, ਓਨਾ ਹੀ ਅੱਗੇ ਨੂੰ ਤੇ ਓਨਾ ਹੀ ਪਿੱਛੇ ਨੂੰ ਬਣਿਆ ਪਿਆ ਵਾ।
ਆ ਜਾਓ।
ਇਹਦਾ ਮੁੱਲ ਫਿਰ ਕੀ ਕਰਨਾ ਜੀ?
ਮੁੱਲ ਜੱਗੇ ਵੀਰ ਇਹਦਾ ਕਰਾਂਗੇ ਆਪਾਂ ਫੋਨ ਤੇ।
ਅੱਛਾ ਜੀ।
ਕੋਈ ਵੀਰ ਭਰਾ ਫੋਨ ਲਾਵੇ, ਆਪਾਂ ਮੋੜ ਦੇਣੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਇਹਦਾ ਜਿਹੜਾ ਮੁੱਲ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ, ਬਾਕੀ ਖੁਸ਼ ਸ਼ੀਸ਼ੇ ਤੇ।
ਹਾਂ, ਫੋਨ ਤੇ ਕਰਾਂਗੇ ਜੱਗੇ ਵੀਰ। ਭਲਾ ਕੀ ਗੱਲ, ਇਹਦਾ ਫੋਨ ਮੁੱਲ ਕਰਨ ਨੂੰ ਕਰ ਦਈਏ।
ਅੱਛਾ ਜੀ।
ਆਪਣੇ ਕੋਲ ਵੱਡੀ ਮੱਝ ਵੀਰ ਭਰਾ ਖੜਦੇ ਕਈ ਵੇਚਣ ਵਾਲੇ, ਤੇ ਤੁਹਾਨੂੰ ਪਤਾ ਪੜਦਾ ਪੜਦਾ ਹੀ ਹੋ ਜਾਂਦਾ।
ਅੱਛਾ ਜੀ। ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ।
ਹਾਂਜੀ ਹਾਂਜੀ, ਆਹ ਗੱਲ ਹੈ।
ਲਓ ਬਾਈ ਜੀ, ਬਾਈ ਕਹਿੰਦਾ ਕਿ ਇਹਦਾ ਜਿਹੜਾ ਰੇਟ ਆ ਫੋਨ ਤੇ ਕਰਾਂਗੇ।
ਉਹ ਫੋਨ ਤੇ ਕੋਈ ਵੀਰ ਭਰਾ ਫੋਨ ਲਾਵੇ, ਮੋੜਨਾ ਨਹੀਂ ਆਪਾਂ ਜੱਗੇ ਵੀਰ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਐ ਟਾਈਮ 15 16 ਕਿਲੋ ਦੁੱਧ ਹਾਜ਼ਰ ਨਾਜ਼ਰ ਜੀ, 16 ਕਿਲੋ।
ਲਓ ਜੀ, ਬਾਈ ਕਹਿੰਦਾ ਕਿ ਮੋੜਨਾ ਨਹੀਂ ਆ। ਅੱਛਾ ਜੀ।
ਹਾਂ, ਆਹ ਕੱਟਾ ਜੀ ਇਹਦਾ ਦਿਖਾ ਦੇ, ਬੋਲਾ ਕੱਟਾ ਦਿਖਾ ਦੇ।
ਠੀਕ ਹੈ ਜੀ। ਤੇ ਬਾਈ
ਆਹ ਜਿਹੜਾ
ਲਓ ਜੀ, ਆਹ ਵਾਲਾ ਜਵਾਕ ਜਿਹੜਾ।
ਹਾਂਜੀ ਹਾਂਜੀ, ਤਾਜ਼ੀਆਂ, ਬਿਲਕੁਲ ਤਾਜ਼ਾ ਮਾਲ ਸਾਰਾ ਹੀ।
ਇਹੋ ਹੀ ਹੈ ਨਾ?
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ,
ਠੀਕ ਹੈ ਜੀ।
ਤੇ ਬਾਈ ਦੂਜੇ ਨੰਬਰ ਤੇ ਝੋਟੀ ਕਿਵੇਂ ਆ ਗਈ?
ਇਹ ਤਾਜ਼ੀ ਸੂਈ ਆ ਤੇ ਤੀਜਾ ਚੌਥਾ ਦਿਨ ਹੈ ਜੱਗੇ ਵੀਰ।
ਅੱਛਾ ਜੀ।
ਪਰ ਦੁੱਧ ਨੂੰ ਤੇ ਐ ਮੈਨੂੰ ਯਾਦ ਇਹਨੇ ਵੀ 15 16 ਕਿਲੋ ਭਰ ਦੇਣਾ ਆ।
ਅੱਛਾ ਜੀ।
ਆ ਟਾਈਮ ਬੋਲੀ ਇਹਦੇ ਥੱਲੇ 12 ਕਿਲੋ ਉਹ ਕੰਡੇ ਵਾਲੇ।
ਠੀਕ ਹੈ, ਠੀਕ ਹੈ। ਲਓ ਜੀ, 12 ਲੀਟਰ ਇਸ ਟਾਈਮ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ, ਬੌਲਾ ਹੀ ਬੌਲਾ ਜੇ, ਤੇ ਹੈ ਵੀ ਸਿੰਗਲ ਹੱਡੀ ਤੇ ਪਿਓਰ ਜੈਡ ਬਲੈਕ ਆ।
ਹਾਂ, ਬੋਲਾ ਬੋਲਾ ਏ। ਅੱਛਾ, ਹਾਂ ਹਾਂ, ਇਹ ਜੱਗੇ ਵੀਰ ਪਹਿਲਾ ਸੂਆ ਆ।
ਇਹ ਪਹਿਲਾ ਕਿ ਦੂਜਾ ਬਾਈ? ਅੱਛਾ ਜੀ।
ਹਾਂ, ਤੇ ਇਹ ਗਰੰਟੀ ਹੈ, ਜਿਹੜੇ ਇਲਾਕੇ 'ਚ ਆਪਾਂ ਮਾਲ ਲਿਆਉਂਦੇ ਉਹ ਗਰੰਟੀ ਬੜੀ ਦਿੱਤੀ ਉਹਨਾਂ ਨੇ।
ਠੀਕ ਹੈ ਜੀ। ਅੱਛਾ ਜੀ।
ਜਿਹੜੇ ਹਿਸਾਬ ਨਾਲ ਇਹ ਤੁਰ ਪਈ ਆ ਨਾ, ਮੈਨੂੰ ਪਹਿਲੇ ਸੂਏ ਮੈਂ ਹਿਸਾਬ ਲਾਇਆ 14 15 ਕਿਲੋ ਦੁੱਧ ਪਾ ਦੋਗੇ।
ਹਾਂਜੀ। ਠੀਕ ਹੈ, ਠੀਕ ਹੈ।
ਹਾਂ,
ਖੋਲੋ।
ਲਓ ਜੀ, ਬਾਕੀ ਖੋਲ ਕੇ ਵਿਖਾਉਂਦੇ ਆ।
ਬੱਚਾ ਲੈ ਧਾਰਾ ਮਾਰ ਕੇ ਦਿਖਾ ਦੇਣੇ ਕੋਈ ਇਹ ਨਾ ਕਰੇ।
ਜਾ ਪੁੱਤ ਫੜ, ਮਿੰਟਾਂ ਮਿੰਟ ਝੱਟ ਮਾਰੀ, ਵੀਡੀਓ ਬੜੀ ਲੰਮੀ ਹੁੰਦੀ ਹੈ।
ਹਾਂ,
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਇਹ ਵੀ ਜੈਡ ਬਲੈਕ ਆ ਗਈ। ਤੇ ਇਹਦੇ ਪਿੱਛੇ ਜਵਾਕ ਕੀ ਬਾਈ?
ਆ ਕੱਟਾ
ਠੀਕ ਹੈ। ਲਓ ਜੀ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਜੀ।
ਕੱਟਾ
ਇਹਦੇ ਥਣ ਥੁਣ ਬਹੁਤ ਹੀ ਸਪੈਸ਼ਲ ਲੱਗਾ ਐ, ਨੋਕ ਵਾਲਾ ਥਣ ਲੱਗਾ ਪਿਆ ਵਾ ਤੇ ਕੱਲਾ ਕੱਲਾ ਥਣ ਆ।
ਆ ਖੋਲ ਖੋਲ ਖੋਲ।
ਤੇ 12 ਲੀਟਰ ਜਿਹੜਾ ਇਸ ਟਾਈਮ ਮੇਰੇ ਕੋਲ ਬਿਲਕੁਲ ਹਜੇ ਬੌਲਾ ਹੀ ਬੌਲਾ ਤਿਆਰ ਆ।
ਆਜਾ ਬੋਲਾ ਹੀ ਭੰਡਿਆ, ਕੋਈ ਵੀਰ ਭਰਾ ਕੋਈ ਆ, ਮੈਂ ਬੋਲਾ ਤਿਆਰ ਕਰਕੇ ਪਿਆਉਂਗਾ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬੌਲਾ ਬਾਈ ਕਹਿੰਦਾ ਕਿ ਖਵਾ ਕੇ ਭੇਜਾਂਗੇ ਜੇ ਕੋਈ ਵੀਰ ਭਰਾ ਆਊਗਾ। ਇਹਦੀਆਂ ਤੁਹਾਨੂੰ ਆਪਾਂ ਲਾਈਵ ਹੀ ਧਾਰਾਂ ਮਰਾ ਕੇ ਤੇ ਪਸਮਾ ਦਿਖਾਉਂਦੇ ਆ ਵੀਡੀਓ ਦੇ ਵਿੱਚ ਹੀ। ਪੂਛਾਂ ਪੂਛਾਂ ਖਿੱਚ ਹੱਥ ਰੱਸੀ ਤੋਂ। ਲਓ ਜੀ, ਲਾਈਵ ਹੀ ਆਪਾਂ ਇਹਦੀ ਚਵਾਈ ਤੇ ਪਸਮਾ ਦਿਖਾਉਂਦੇ ਆ।
ਲਾਲਾ ਬੱਚਾ ਸਾਰੇ ਫੋਨ ਪਿਆ। ਜੱਗੇ ਵੀਰ, ਇਹ ਆ ਬਰੀਡ, ਬਰੀਡਾਂ ਨੇ ਦੁੱਧ ਦੇਣਾ ਹੀ ਦੇਣਾ।
ਹਾਂਜੀ ਹਾਂਜੀ।
ਤੁਹਾਨੂੰ ਪਤਾ ਵੀ ਆਪਾਂ ਚੰਗੀ ਮੱਝ ਲੈਣ ਦੇ ਬਹੁਤ ਸ਼ੌਕੀਨ ਬੰਦੇ ਆ।
ਨਹੀਂ, ਬਿਲਕੁਲ ਬਿਲਕੁਲ ਜੀ, ਚੰਗਾ ਲਓ ਤੇ ਚੰਗਾ ਹੀ ਭੇਜੋ।
ਚੰਗੀ ਮੱਝ ਦਾ ਇਹ ਵੀ ਕੋਈ ਚਾਰ ਸੂਵੇ ਚੋਵੇ, ਕੋਈ ਲਾਮਾ ਨਹੀਂ ਆ।
ਹਾਂਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ।
ਆਹ ਗੱਲ ਹੋ ਜਾਂਦੀ। ਹੁਣ ਜੱਗੇ ਵੀਰ ਉਹਦਾ ਕਿਤੇ ਸਾਂਭ ਦੀ ਗੱਲ ਕਰੀਏ ਤਾਂ ਉਦੋਂ ਸਾਂਭ ਬੜੀ ਪੈ ਜਾਂਦੀ ਹੈ ਬਰੀਡਾਂ ਤਿਆਰ ਕਰਨੇ ਸਾਰੇ ਥਾਂ ਚਲਾਈਏ।
ਪੈ ਜਾਂਦੀ ਹੈ ਜੀ।
ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਤੁਹਾਨੂੰ ਪਸਮਾ ਜਿਹੜਾ ਐਨ ਕਿੱਲੇ ਗੜਵਾ।
ਚੱਲ ਚੱਲ ਪਰੇ, ਅਗਲੇ ਪਾਸੇ ਕੋਈ ਬੰਦ ਕੱਢ। ਵੇਖੋ ਵੀਰ ਜੀ, ਥਣ ਕੱਢਿਆ ਝੋਟੀ ਨੇ, ਮੰਨਿਆ ਜੇ?
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਆ, ਐਨ ਕਿੱਲੇ ਗੜਵਾ ਜਿਹਨੂੰ ਕਹਿੰਦੇ ਆ ਨਾ ਆਪਾਂ, ਉਹ ਪਸਮਾ ਕੱਢਿਆ ਵਾ ਕਰਮ ਵਾਲੀ ਨੇ,
ਹਾਂ, ਆਏ
ਬੰਦੇ ਪੁੱਤ ਓਏ। ਦੇਤਾ।
ਮੈਂ ਜੱਗੇ ਵੀ ਥਣ ਕੱਢਿਆ ਝੋਟੀ ਨੇ।
ਬਹੁਤ ਹੀ ਚੰਗਾ। ਤੇ ਥਣ ਵੀ ਜਿਹੜਾ ਨੋਕ ਵਾਲਾ ਲੱਗਾ ਬਾਈ ਜੀ।
ਇੱਧਰ ਹੋ ਯਾਰ ਰੋਸ਼ਨ ਪੁੱਤ ਓਏ।
ਤੇ ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਹੈ ਤੇ ਐਨ ਮੋਟਰ ਵਾਲਾ ਹਿਸਾਬ ਕਿਤਾਬ ਲੱਗਾ ਪਿਆ ਵਾ। ਨੋਕ ਵਾਲੇ ਥਣ ਦੀ ਜਿਹੜਾ ਚਵਾਈ ਬਹੁਤ ਹੀ ਜ਼ਿਆਦਾ ਨਰਮ ਨਿਕਲਦੀ ਹੈ। ਬਾਕੀ ਚਲੋ ਸਾਰੇ ਭਰਾ ਸਿਆਣੇ ਆ। ਆਹ ਜਿਹੜੀ ਅਗਲੇ ਥਣਾਂ ਦੀ ਚਵਾਈ ਇਹ ਵੀ ਚੈੱਕ ਕਰ ਸਕਦੇ,
ਵੇਖੋ ਵੀਰ ਜੀ,
ਬਿਲਕੁਲ ਹੀ ਨਰਮ ਚਵਾਈ ਇਹਦੀ। ਠੀਕ ਹੈ ਜੀ।
ਇਹ ਥੋੜਾ ਵੀ ਪਹਿਲਾਂ ਨੇ ਵੀ ਇਹਨੇ ਔਲ ਕਰਨੀ, ਇਹ ਉਧਰ ਦੀਆਂ ਬਰੀਡਾਂ ਆ।
ਨਹੀਂ, ਬਿਲਕੁਲ ਬਿਲਕੁਲ ਜੀ, ਉਧਰ ਦੇ ਪਸ਼ੂ ਜਿਹੜੇ ਬਹੁਤ ਹੀ ਸ਼ਾਂਤ ਸੁਭਾਅ ਵਾਲੇ ਆ।
ਹਾਂ, ਹੁਣ ਵੇਖੋ ਥਣ ਕੱਢਿਆ,
ਤੇ ਆਹ ਕਰੋ ਜੀ ਚੈੱਕ ਤੁਸੀਂ ਹੁਣ ਥਣ ਜਿਹੜਾ ਮਗਰਲੀ ਸਾਈਡ ਤੋਂ ਕਰ ਸਕਦੇ, ਐਨ ਕੱਲਾ ਕੱਲਾ ਥਣ ਲੱਗਾ ਪਿਆ ਕਰਮ ਵਾਲੀ ਨੂੰ।
ਵੇਖੋ ਥਣ ਕੱਢਿਆ ਜੱਗੇ ਵੀਰ।
ਠੀਕ ਹੈ ਜੀ। ਇਹਦਾ ਬਾਈ ਜੀ ਕੀ ਕਰਨਾ ਮੁੱਲ ਫਿਰ?
ਇਹ ਜੱਗੇ ਵੀ ਤੋਹਫਾ ਹੀ ਆ।
ਅੱਛਾ ਜੀ।
ਉਹ ਲਿਆ, ਉਹਦੇ ਮਗਰ ਬੱਚਾ ਲਾਵਾਂਗੇ, ਇਹਦੇ ਥਣ ਲਗਾ ਦਾਂਗੇ। ਇਹ ਜੱਗੇ ਵੀ ਬੱਚਾ ਛੱਡ ਦੇ ਆ, ਬੋਲਾ ਕੱਟਾ ਹੀ ਜਿਹੜਾ ਜੱਗੇ ਵੀਰ ਆਪਾਂ ਦੇ ਦੇਣਾ ਨਾ, ਆਹੋ
ਛੱਡ ਦੇ ਬੱਚਾ ਹੁਣੇ ਪੁੱਤ।
ਹਾਂਜੀ,
ਇਹ ਇੱਕ ਵੀਹ ਦੀ ਦੇ ਦਈਏ, ਵਿਆਹ ਜੀ ਕਰ ਦਈਏ ਪੂਰੇ ਇੱਕ ਦਸ ਦੀ, ਇੱਕ ਦਸ ਦੇ
ਜਾਇਜ਼ ਜੇ ਕਰੀਏ। ਹਾਂਜੀ, ਇੱਕ ਦੱਸ ਦੀ ਹੈਗਾ ਕਿ ਗੁੰਜਾਇਸ਼?
ਕੱਢ ਦਿਓ ਤੁਸੀਂ, ਕੱਢ ਦਿਓ ਪੂਰੇ ਇੱਕ ਪੰਜ ਦੀ ਜੱਗੇ ਵੀਰ ਦਵਾਂਗੇ।
ਨਹੀਂ, ਕਰ ਦੋ ਜੈਸ ਨੂੰ ਇਹਦੇ। ਅੱਛਾ ਜੀ,
12 ਕਿਲੋ ਮੇਰੀ ਝੋਟੀ ਥੱਲੇ ਬੋਲਾ, ਕੋਈ ਮਿਣ ਕੇ ਲੈ ਜੇ।
ਠੀਕ ਹੈ, ਠੀਕ ਹੈ ਜੀ।
ਹਾਂ
ਲਓ ਜੀ, 1,05,000 ਦੀ ਪਿਓਰ ਹਰਿਆਣੇ ਦੀ ਝੋਟੀ ਆ, ਮੋਹਰਾ ਨਸਲ ਦੇ ਵਿੱਚ, ਬਿਲਕੁਲ ਜਿਹੜੇ ਤਾਜ਼ੀ ਝੋਟੀ ਆ।
ਹਾਂ, ਬਿਲਕੁਲ ਨਵਾਂ ਖੂਨ ਆ। ਹਾਂ
ਤੇ ਚਲੋ ਕੋਈ ਵੀਰ ਭਰਾ ਚੰਗੀ ਸੇਵਾ ਵਾਲਾ ਲੈ ਵੀ ਦੁੱਧ ਚੰਗਾ ਕੱਢੀ ਜਾਊਗੀ।
ਹਾਂ,
ਮੌਕੇ ਤੇ ਜਿਹੜਾ 12 ਲੀਟਰ ਦੁੱਧ ਇਸ ਟਾਈਮ ਬਿਲਕੁਲ ਰੈਡੀ ਆ। ਤੇ ਤੀਜੇ ਨੰਬਰ ਤੇ ਨੀਲੀ ਰਾਵੀ ਆ ਗਈ। ਇਹ ਬਾਈ ਦੱਸੋ ਇਹਦੇ ਬਾਰੇ।
ਇਹ ਜੱਗੇ ਵੀਰ ਦੂਜਾ ਸੂਆ ਸੂਈ ਆ।
ਅੱਛਾ ਜੀ।
ਅੱਜ ਸੂਈ ਨੂੰ ਮੰਨ ਲਓ 18 ਤੋਂ 20 ਦਿਨ ਹੋ ਗਏ ਆ।
ਅੱਛਾ ਜੀ,
ਆ ਟਾਈਮ ਇਹ ਥੱਲੇ 14 ਕਿਲੋ ਕੰਡੇ ਵਾਲਾ ਦੁੱਧ ਤਿਆਰ ਜੇ।
ਠੀਕ ਹੈ, ਠੀਕ ਹੈ ਜੀ।
ਦੋ ਟਾਈਮ ਤਿੰਨ ਟਾਈਮ ਜਿੱਦਾਂ ਮਰਜ਼ੀ ਵੀਰ ਭਰਾ ਕੋਈ ਚੋ ਕੇ ਲੈ ਜੇ।
ਦੂਜਾ ਸੂਆ।
ਦੂਜਾ ਸੂਆ ਸੂਈ, ਮਗਰ ਕੱਟਾ ਜੇ ਇਹਦੇ ਵੀ ਕੱਟੀ ਮੱਝ ਮਗਰ ਹੀ ਕੱਟੀ ਆ, ਪਰ ਸਾਰੀਆਂ ਮਗਰ ਕੱਟੇ ਹੀ ਆ।
ਠੀਕ ਹੈ, ਠੀਕ ਹੈ। ਲਓ ਜੀ, ਇਹਦੇ ਪਿੱਛੇ ਵੀ ਮੇਲ। ਠੀਕ ਹੈ, ਠੀਕ ਹੈ ਜੀ।
ਹਾਂ ਹਾਂ,
ਲਓ ਜੀ, ਇਹਦੀ ਵੀ ਆਪਾਂ ਲਾਈਵ ਵੀ ਤੁਹਾਨੂੰ ਧਾਰਾਂ ਤੋਂ ਮਰਾ ਕੇ ਦਿਖਾਉਂਦੇ ਹਾਂ ਵੀਡੀਓ ਦੇ ਵਿੱਚ ਹੀ। ਲਓ ਜੀ, ਲਾਗੇ ਤੋਂ ਇਹਦਾ ਵੀ ਚੈੱਕ ਕਰਾਉਂਦੇ ਹਾਂ ਤੁਹਾਨੂੰ ਪਸਮਾ ਜਿਹੜਾ ਬਹੁਤ ਹੀ ਚੰਗਾ ਇਹਨਾਂ ਵੀ ਕੱਢਿਆ ਵਾ।
ਪਸਮ ਗਈ ਆ। ਹਾਲ ਮਾਰਦਾ ਚੋ
ਤੇ ਚੱਡੇ ਦੇ ਵੀ ਜਿਹੜੇ ਡੱਬ ਡੁੱਬ ਕਾਫੀ ਆ ਗਏ ਆ, ਤੇ ਕਰੋ ਜੀ ਚੈੱਕ।
ਐਨੂੰ ਹੀ ਬਣਾਇਆ।
ਸਾਈਡ ਤੋਂ ਹੋ ਗਿਆ। ਇਹ ਚਵਾਈ ਜੱਗੇ ਵੀਰ,
ਲਓ ਜੀ, ਮੋਟਰ ਆ, ਇਹਨੂੰ ਕਹਿੰਦੇ ਮੋਟਰ।
ਅਗਲੇ ਥਣਾਂ ਦੀ ਚਵਾਈ ਕਰ ਪੁੱਤ ਓਏ।
ਅਗਲੇ ਮਾਰ ਦਿਓ ਪੁੱਤ।
ਐਨੂੰ ਪਿੱਛੇ ਹੋ ਜਾ ਮੈਂ।
ਐਨ ਮਾੜਾ ਟੇਢਾ ਜਿਹਾ ਐਨ ਵੀਰ ਕੈਮਰੇ ਵੱਲ ਨੂੰ।
ਲਓ ਜੀ, ਅਗਲੇ ਥਣਾਂ ਦੀ ਜਿਹੜੀ ਚਵਾਈ ਬਹੁਤ ਹੀ ਜ਼ਿਆਦਾ ਨਰਮ ਇਹ ਵੀ।
ਐਨ ਲਾ ਦੇ ਸਾਂਭਰੇ ਗੱਲ।
ਲਓ ਜੀ, ਚੈੱਕ ਕਰ ਸਕਦੇ, ਚਵਾਈ ਦੀਆਂ ਇੱਕ ਨੰਬਰ ਝੋਟੀਆਂ ਸਾਰੀਆਂ ਹੀ।
ਚਵਾਈ ਦਾ ਇੱਕ ਨੰਬਰ ਦੀਆਂ ਸਾਰੀਆਂ ਵੀਰ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਠੀਕ ਹੈ ਪੁੱਤ ਓਏ, ਖੋਲ ਵੀਰ, ਖੋਲ ਖੋਲ ਖੋਲ।
ਚਲ ਉੱਠ ਲਓ ਪਰੇ ਲੈ
ਲਓ ਜੀ, ਥਣ ਜਿਹੜਾ ਪਸਮਾ ਇਹਨੇ ਵੀ ਬਹੁਤ ਚੰਗਾ ਕੱਢਿਆ ਵਾ। ਬਾਕੀ ਹੁਣ ਖੋਲ ਕੇ ਦਿਖਾਉਂਦੇ ਆਪਾਂ ਤੇ ਮਿਲਕ ਵੈਨ ਜੀ ਬਹੁਤ ਮੋਟੀ ਲੱਗੀ ਆ, ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ। ਤੇ ਇਸ ਟਾਈਮ ਬਾਈ 14 ਦੱਸਿਆ।
14 ਕਿਲੋ ਜੱਗੇ ਵੀਰ ਇਹ ਝੜੀਆਂ ਝੁੜੀਆਂ ਕਰਕੇ ਮਾਲ ਤੁਹਾਨੂੰ ਪਤਾ ਉਧਰੋਂ ਵੀ ਆ ਇਧਰੋਂ ਆ ਘਟ ਜਾਂਦਾ ਆ। ਦੁੱਧ ਵੀ 17 18 ਕਿਲੋ ਪਾ ਦੂਗੀ ਜੱਗੇ ਵੀਰ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ 17 18 ਲੀਟਰ ਦੁੱਧ ਕੱਢੀ ਜਾਊਗੀ ਤੇ 14 ਲੀਟਰ ਜਿਹੜਾ ਇਸ ਟਾਈਮ ਬਿਲਕੁਲ ਹੀ ਰੈਡੀ ਆ ਮੌਕੇ ਤੇ।
14 ਕਿਲੋ ਸਾਡੇ ਘਰ ਤਿੰਨ ਟਾਈਮ ਚੋ ਕੇ ਖੜਾ ਜੱਗੇ ਵੀਰ ਸਾਡੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਆਹ
ਲਓ ਜੀ, ਬਾਈ ਵੱਲੋਂ ਬੇਨਤੀ ਹੈ ਭਾਵੇਂ ਕੋਈ ਤਿੰਨ ਡੰਗ ਚੋਲੇ, 14 ਲੀਟਰ ਜਿਹੜਾ ਇਸ ਟਾਈਮ ਬਿਲਕੁਲ ਹੀ ਰੈਡੀ ਹੈ ਤੇ ਚੱਡਾ ਜਿਹੜਾ ਬਹੁਤ ਹੀ ਬਾਕਮਾਲ ਲੱਗਾ ਪਿਆ ਵਾ।
ਵੇਖੋ ਥਣ ਝੋਟੀ ਨੇ ਕਿੱਦਾਂ ਕੱਢਿਆ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰ ਸਕਦੇ ਜਾਣ, ਕੱਲਾ ਕੱਲਾ ਵਾ। ਇਹਦਾ ਬਾਈ ਜੀ ਮੁੱਲ?
ਜੱਗੇ ਵੀਰ ਜਿਹੜਾ ਆਪਾਂ ਦੇ ਹੀ ਦੇਣੀ ਹੈ ਨਾ, ਇੱਕ 20 ਇੱਕ 25 ਦੀ ਵੇਚਦੀ ਆਪਾਂ, ਇੱਕ 15 ਦੀ ਦੇ ਦਈਏ, ਪੂਰੇ ਇੱਕ 10 ਦੀ ਜੱਗੇ ਵੀਰ ਦੇਵਾਂਗੇ।
ਹਾਂਜੀ। ਅੱਛਾ ਜੀ, ਨਹੀਂ ਇਹ ਵੀ ਜਾਇਜ਼ ਹੀ ਕਰੀਏ। ਹਾਂ ਨਾ ਹੈਗੀ ਕਿ ਜਾਇਜ਼ ਕੋਈ?
ਹਾਂ ਹਾਂ ਨਾ ਨਹੀਂ, ਜਿਆਦਾ ਵੀ ਚੰਗੀ ਆ ਮੱਝ, 14 ਕਿਲੋ ਦੁੱਧ ਇੰਨੀ ਤੁਹਾਨੂੰ ਪਤਾ ਬਾਜ਼ਾਰ 'ਚ ਆਉਂਦੀ ਨਹੀਂ ਮਾਲ।
ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਹਾਂਜੀ, ਪਾਣੀ ਪੂਣੀ ਕਰਕੇ
ਇਹ ਤਾਂ ਚਲੋ ਹੁਣ ਮਾਲ ਤਾਂ ਸਸਤਾ ਆ, ਇੱਕ ਤੁਹਾਨੂੰ ਪਤਾ ਵੀ ਆ ਪਾਣੀ ਪੂਣੀ ਕਰਕੇ ਅੱਜ ਤੋਂ 10 ਦਿਨਾਂ ਨੂੰ ਮੱਝ 20 20 30 30 ਹਜ਼ਾਰ ਰੁਪਇਆ ਮਹਿੰਗੀ ਹੋਣੀ ਆ, ਹੋ ਜਾਣੀ ਆ, ਆਪਾਂ ਨੂੰ ਪਤਾ
ਚੁੱਕੀ ਜਾਣੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, 1,10,000 ਦੀ ਨੀਲੀ ਰਾਵੀ ਤੇ ਦੁੱਧ 14 ਲੀਟਰ ਤੇ ਜਾਂ ਬਾਈ ਚੌਥੇ ਨੰਬਰ ਤੇ ਝੋਟੀ ਕਿਵੇਂ ਆ ਗਈ?
14। ਇਹਦਾ ਟਾਈਮ ਹੈ ਦੁੱਧ 11 ਕਿਲੋ, ਮਗਰੇ ਤੇ ਕੱਟੀ ਹੈ, ਦੂਜਾ ਸੂਆ ਸੂਈ ਜੇ।
ਅੱਛਾ ਅੱਛਾ ਜੀ, ਠੀਕ ਹੈ ਜੀ।
ਇਹ ਦੁੱਧ ਘਟਾ ਗਈ ਜੇ, ਦੁੱਧ ਦੇ 14 ਕਿਲੋ ਹੈ, ਇਹ ਘਟਾ ਗਈ ਆ ਦੁੱਧ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਤੁਹਾਨੂੰ ਪਤਾ ਵੀ ਡੰਗਰ ਡਿੰਗਦੇ ਡੁੰਗਦੇ ਬੜੇ ਆ।
ਹਾਂਜੀ ਹਾਂਜੀ ਹਾਂਜੀ, ਇਹ ਫਰਕ ਪੈ ਜਾਂਦਾ।
ਹਾਂ ਹਾਂਜੀ ਹਾਂਜੀ।
ਲਓ ਜੀ, ਇਹ ਵੀ ਦੂਜਾ ਸੂਆ ਜੇ, ਪਿਓਰ ਮੋਹਰਾ ਨਸਲ ਦੀ ਵੀ ਝੋਟੀ ਤੇ ਕੱਦ ਤੁਸੀਂ ਚੈੱਕ ਕਰ ਸਕਦੇ ਜੇ
ਆਓ
ਤੇ ਫੇਸ ਕੁਆਲਿਟੀ ਵੀ ਕਰੋ ਚੈੱਕ, ਐਨ ਰਿੰਗ ਸਿੰਗ ਲੱਗਾ ਪਿਆ ਕਰਮ ਵਾਲੀ ਨੂੰ। ਇਹਦੇ ਪਿੱਛੇ ਕੱਟੀ ਆ ਗਈ ਬਾਈ?
ਆਹ ਕੱਟੀ ਲੱਗੀ ਵੀਰ ਨੂੰ।
ਠੀਕ ਹੈ। ਲਓ ਜੀ, ਇਹਦੇ ਪਿੱਛੇ ਕੱਲੀ ਫੀਮੇਲ ਕਾਫ ਜੇ ਤੇ ਤਿੰਨਾਂ ਦੇ ਪਿੱਛੇ ਬਾਕੀ ਮੇਲ ਕਾਫ ਜੇ। ਕਰੋ ਜੀ ਚੈੱਕ ਤੇ ਥਣ ਥੁਣ ਜਿਹੜਾ ਇਹਨੂੰ ਵੀ ਸਪੈਸ਼ਲ ਲੱਗਾ ਪਿਆ ਵਾ, ਐਨ ਕੱਲਾ ਕੱਲਾ ਥਣ ਆ।
ਚਵਾਈਆਂ ਜੱਗੇ ਵੀਰ ਆਪਣੇ ਡੰਗਰ ਦੇ ਇੱਕ ਨੰਬਰ ਦੀਆਂ ਹੋਣਗੀਆਂ, ਵੇਖੋ ਧਾਰ ਹੋਣਾ ਮਾਰੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਤੇ ਥਣ ਸਾਰਿਆਂ ਨੂੰ ਗੋਲ ਵਾਲਾ ਹੀ ਲੱਗਾ ਪਿਆ ਵਾ।
ਹਾਂ ਗੋਲ ਵਾਲਾ
ਇਹ ਬਾਈ ਕਿੰਨਾ ਭਰ ਦੂ ਦੁੱਧ?
ਦੁੱਧ ਜੱਗੇ ਵੀਰ ਇਹਨੇ 14 15 ਕਿਲੋ ਭਰੀ ਜਾਣਾ।
ਅੱਛਾ ਜੀ, ਠੀਕ ਹੈ।
ਹਾਂ
ਲਓ ਜੀ, 14 ਤੋਂ 15 ਲੀਟਰ ਜਿਹੜਾ ਦੁੱਧ ਇਹ ਵੀ ਭਰੂਗੀ ਤੇ ਚੱਡਾ ਜਿਹੜਾ ਐਨ ਫੁੱਟਬਾਲ ਵਾਂਗੂ ਭਰਿਆ ਪਿਆ ਇਹਦਾ ਵੀ ਤੇ ਚੱਡੇ ਚੁੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ।
ਫੜੀ ਪੂਛ ਮੜੀ।
ਲਓ ਜੀ, ਕਰ ਸਕਦੇ ਤੁਸੀਂ ਚੈੱਕ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਜ਼ਿਆਦਾ ਸ਼ਾਨਦਾਰ ਆ ਗਿਆ ਐਨ।
ਠੀਕ ਹੈ।
ਬਾਈ ਇਹਦਾ ਮੁੱਲ ਫਿਰ?
ਇਹਦਾ ਮੁੱਲ ਜੱਗੇ ਵੀਰ ਇੱਕ 15 ਕਰਦੇ ਆ, ਤੇ ਤੁਸੀਂ ਦੱਸ ਦਿਓ।
ਅੱਛਾ ਜੀ, ਨਹੀਂ, ਇਹ ਵੀ ਹਾਂ ਨਾ ਹੀ, ਇਹ ਵੀ ਹਾਂ ਨਾ ਹੀ ਕਰ ਦਈਏ।
ਇੱਕ 10 ਦੀ ਦੇ ਦਈਏ। ਇਹ ਜੱਗੇ ਵੀਰ ਪੂਰੇ ਲੱਖ ਰੁਪਏ ਦੀ ਦੇਵਾਂਗੇ।
ਅੱਛਾ ਜੀ, ਠੀਕ ਹੈ।
ਹਾਂ, 2000 ਰੁਪਇਆ ਹੋਰ ਛੋਟ, 98,000 ਦੀ ਹਾਂ ਨਾ ਦੇਵਾਂਗੇ।
ਲਓ ਜੀ, ਇਹ ਪੂਰੇ,
ਇਹ ਲੱਖੋਂ ਅੰਦਰ ਕਰ ਦਿੰਦੇ ਜੱਗੇ ਵੀਰ ਆਪਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਜੀ, 98,000 ਦੀ ਤੇ 14 ਲੀਟਰ ਇਸ ਟਾਈਮ 12।
ਹਾਂ, ਆ ਟਾਈਮ 11-12 ਕਿਲੋ ਦੁੱਧ ਤਿਆਰ ਜੱਗੇ ਵੀਰ।
ਠੀਕ ਹੈ, ਮੌਕੇ ਤੇ ਜਿਹੜਾ 11 ਤੋਂ 12 ਲੀਟਰ ਦੁੱਧ ਤਿਆਰ ਹੈ ਤੇ 14-15 ਲੀਟਰ ਦੁੱਧ ਇਹ ਵੀ ਭਰੂਗੀ।
ਹਾਂ, ਝੋਟੀਆਂ ਜਾ ਕੇ ਕੋਈ ਵੀਰ ਸਾਰੀਆਂ ਜਾ ਕੇ ਸਾਂਭੂਗਾ ਨਾ ਤੇ ਫੇਰ ਆ ਫੋਨ ਲਾ ਕੇ ਦੱਸੇ ਵੀ ਕਿੰਨਾ ਕਿੰਨਾ ਦੁੱਧ ਕਰ ਗਿਆ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਬਾਕੀ ਕੋਈ ਸਾਂਭਣ ਵਾਲਾ ਭਰਾ ਖੜੇ, ਦੁੱਧ ਚੰਗਾ ਕੱਢੀ ਜਾਣੀਆਂ, ਸਾਰੀਆਂ ਝੋਟੀਆਂ ਬਰੀਡ ਦੇ ਵਿੱਚ ਆ।
ਹਾਂ, ਸਹੀ ਸਹੀ ਗੱਲ। ਹਾਂਜੀ ਹਾਂਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।